ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Powertrac ਤੁਸੀਂ ਰਿਵਿਊ ਤਾਂ ਬਹੁਤ ਦੇਖੇ ਨੇ, ਅੱਜ ਤੁਹਾਨੂੰ ਆਪਾਂ ਨਾ ਇੱਕੇ ਪਿੰਡ ਦੇ ਵਿੱਚ ਇਹ ਦਿਖਾਉਣੇ ਆ ਵੀ ਸਾਰੇ ਟਰੈਕਟਰ ਕਿੱਦਾਂ ਦਾ ਰਿਸਪੌਂਸ ਆ, ਕੀ ਇਹਨਾਂ ਦਾ ਹਿਸਾਬ ਕਿਤਾਬ ਆ, ਕਿੱਦਾਂ ਚੱਲਦੇ ਆ। ਕਿਉਂਕਿ ਨਾ ਚੀਜ਼ ਆਪਾਂ ਰਿਵਿਊ ਏਜੰਸੀ ਦਾ ਤਾਂ ਵੇਖ ਲੈਂਦੇ ਆ, ਜ਼ਿਮੀਂਦਾਰ ਵੀਰ ਤੋਂ ਆਪਾਂ ਨਾ, ਤੁਸੀਂ ਮੇਰੇ ਵੀਰ ਕਹਿੰਦੇ ਹੁੰਦੇ ਵੀ ਉਹਨਾਂ ਤੋਂ ਪੁੱਛ ਕੇ ਦੱਸਿਓ ਵੀ ਕਿੱਦਾਂ ਚੱਲਦੇ ਆ, ਇਹਨਾਂ ਦਾ ਰਿਸਪੌਂਸ ਕੀ ਆ। ਅੱਜ ਮੇਰੇ ਨਾਲ ਹੈਗੇ ਵੱਡੇ ਵੀਰ ਜੀ ਦੀਦਾਰ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਧੰਨਵਾਦ ਜੀ ਤੁਹਾਡਾ ਵੀ, ਸਾਰੇ ਵੀਰਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ
ਤੇ ਇਹ ਵੀਰੇ ਟਰੈਕਟਰ ਆਪਣੇ ਇੱਕੇ ਪਿੰਡ ਦੀ ਹੈ ਜੀ
ਹਾਂਜੀ, ਇੱਕੇ ਪਿੰਡ ਦੇ ਆ ਜੀ। ਆਪਣਾ ਰੁੜਕਾ ਪਿੰਡ ਆ, ਜ਼ਿਲ੍ਹਾ ਲੁਧਿਆਣਾ ਜੀ।
ਸਾਰੇ? ਠੀਕ ਆ ਵੀਰ ਜੀ।
ਸਾਰੇ ਇੱਕ ਪਿੰਡ 'ਚ ਆ ਜੀ।
ਸਭ ਤੋਂ ਪਹਿਲਾਂ ਟਰੈਕਟਰ ਕਿਹੜਾ ਲਿਆਂਦਾ ਸੀ ਤੇ ਇਹਦਾ ਇਹਦੀ ਸਲਾਹ ਕਿਵੇਂ ਬਣੀ ਵੀ ਇਹ ਵਾਲਾ ਲੈਣਾ?
ਪਹਿਲਾ ਟਰੈਕਟਰ ਜੀ ਇਹ ਲੈ ਕੇ ਆਂਦੇ ਸਾਹਿਬ।
ਜਿਵੇਂ ਮੈਂ ਮੁੱਕਦੀ ਮੁਕਾ ਦੇਵਾਂ, ਜ਼ਿਮੀਂਦਾਰ ਵੀਰ ਡਰਦੇ ਆ ਹੁੰਦਾ ਨਾ ਥੋੜੇ।
ਹਾਂਜੀ
ਆ ਜਾਓ ਵੀਰ ਜੀ, ਤੁਸੀਂ ਲਾਗੇ ਆ ਜਾਓ। ਵੀ ਜਿਵੇਂ ਆਪਣੇ ਹੁੰਦਾ ਹੀ ਆ ਡਰ ਜਿਹਾ ਵੀ ਨਵੀਂ ਚੀਜ਼ ਲੈਣੀ ਆ, ਤੁਹਾਡਾ ਇਹਦੇ ਵੱਲ ਧਿਆਨ ਕਿਵੇਂ ਗਿਆ?
ਹਾਂਜੀ।
ਇਹਨੂੰ ਵਰਤਿਆ ਸੀ ਪਹਿਲਾਂ ਕਿਤੇ ਜਾਂ ਕੀ?
ਨਹੀਂ, ਵਰਤਿਆ ਤਾਂ ਨਹੀਂ ਹੈਗਾ ਜੀ, ਆਪਾਂ ਲਿਆ ਪਹਿਲੀ ਵਾਰ। ਤੁਹਾਡੀ ਵੀਡੀਓ ਮੈਂ ਦੇਖਦਾ ਰਹਿੰਦਾ ਸੀ। ਇੱਕ ਵੀਰ ਦਬਾਬੇ ਵਾਲੇ ਨੇ ਵੀਡੀਓ ਪਾਈ ਸੀਗੀ, ਮੇਰਾ ਉਹ ਤੋਂ ਕਾਫੀ ਮਨ ਵਧੀਆ ਲੱਗਿਆ ਵੀ ਟਰੈਕਟਰ ਵਧੀਆ ਵਾ।
ਅੱਛਾ ਜੀ। ਹਾਂ ਹਾਂ,
ਫਿਰ ਮੈਂ ਸਰਪੰਚ ਦੀਆਂ ਵੀ ਵੀਡੀਓ ਕਈ ਦੇਖੀਆਂ ਬਾਈ ਦੀਆਂ, ਤੇ ਕੁਛ ਮੈਨੂੰ ਰੇਟ ਪੱਖੋਂ ਵਧੀਆ ਲੱਗਿਆ ਵੀ ਰੇਟ ਠੀਕ ਆ ਟਰੈਕਟਰ ਦਾ, ਵੀ ਪਾਵਰ ਵਧੀਆ ਵਾ, ਟਾਇਰ ਵੱਡੇ ਆ, ਵੀ ਬਾਕੀ ਸਪੀਡਾਂ ਤਿੰਨ ਆ, ਉਹ ਸਾਰਾ ਕੁਝ ਮੈਨੂੰ ਵਧੀਆ ਲੱਗਿਆ ਇਹ ਚੀਜ਼ ਇਹ 'ਚ।
ਠੀਕ ਹੈ ਜੀ। ਹੂੰ ਹੂੰ ਰੇਟ ਦੇ ਹਿਸਾਬ ਨਾਲ ਕੋਈ ਤੁਹਾਨੂੰ ਐਂ ਤਾਂ ਨਹੀਂ ਲੱਗਾ ਵੀ ਇਹਦੇ 'ਚ ਕੁਛ ਘੱਟ ਆ?
ਨਹੀਂ ਜੀ, ਕੁਛ ਘੱਟ ਨਹੀਂ ਲੱਗਿਆ, ਵੀ ਵਧੀਆ ਲੱਗਿਆ। ਹੋਰ ਟਰੈਕਟਰਾਂ ਨਾਲੋਂ ਰੇਟ ਘੱਟ ਕਾਰਨ ਵੀ ਵੱਧ ਚੀਜ਼ਾਂ ਵਧੀਆ।
ਹੂੰ
ਬਾਕੀ ਸੁਪਰ ਸੀਡਰ ਤੇ ਬਹੁਤ ਵਧੀਆ ਚੱਲਿਆ, ਹਲਾਂ ਤੇ ਕਿਸੇ ਚੀਜ਼।
ਇਹਦੇ ਮਗਰ ਕਿਹੜੇ ਕਿਹੜੇ ਇੰਪਲੀਮੈਂਟ ਤੁਸੀਂ ਚਲਾ ਲਏ?
ਇੰਪਲੀਮੈਂਟ ਜੀ ਆਪਾਂ ਤਾਂ ਇੱਕ ਅੱਠ ਫੁੱਟਾ ਸੁਪਰ ਸੀਡਰ ਚਲਾਇਆ ਵਾ, ਤੇਰਾਂ ਹਲ ਚਲਾਏ ਆ ਇਹਦੇ ਮਗਰ।
ਹੂੰ ਵਧੀਆ ਖਿੱਚਦਾ ਜੀ?
ਹਾਂ, ਪੂਰਾ ਐਨ ਵਧੀਆ ਹੈ ਇਹਦਾ ਪੂਰਾ ਜੀ।
ਤੇ ਡੀਜ਼ਲ ਡੂਜ਼ਲ ਦੀ ਐਵਰੇਜ ਕਿਵੇਂ ਆ?
ਡੀਜ਼ਲ ਤਾਂ ਜੀ ਮੇਰੇ ਹਿਸਾਬ ਨਾਲ ਤਕਰੀਬਨ ਸੁਪਰ ਸੀਡਰ ਤੇ ਖਾਂਦਾ ਉਹ ਛੇ ਲੀਟਰ ਸੱਤ ਲੀਟਰ ਮਸਾਂ ਹੈ।
ਤਾਂ ਬਹੁਤ ਜਾਇਜ਼ ਆ ਯਾਰ।
ਹਾਂਜੀ, ਜਾਈ ਇੰਨਾ ਕੁ ਤੇਲ ਖਾਂਦਾ ਵਾ।
ਇਹਨਾਂ ਆਪਾਂ ਜ਼ਿਮੀਂਦਾਰ ਵੀਰਾਂ ਤੋਂ ਹੀ ਪੁੱਛਦੇ, ਮੈਂ ਕੋਈ ਏਜੰਸੀ ਵਾਲਾ ਵੀਰ ਨਹੀਂ ਆ, ਤੇ ਮੈਂ ਤਾਂ ਹੀ ਤੁਹਾਨੂੰ ਕਿਹਾ ਵੀ ਅੱਜ ਆਪਾਂ ਸਿੱਧਾ ਜਿਹਾ ਹਿਸਾਬ ਕਿਤਾਬ ਹੀ ਵਿਖਾਉਣਾ ਵੀ ਟਰੈਕਟਰ ਆਪਣੇ ਜ਼ਿਮੀਂਦਾਰੇ ਦੇ ਪਾਸ ਆ ਕਿ ਨਹੀਂ ਪਾਸ, ਕੀ ਹਿਸਾਬ ਕਿਤਾਬ ਆ ਵੀ ਪਾਸ ਆਪਣੇ ਕਿ ਨਹੀਂ ਜੀ ਤੁਹਾਨੂੰ?
ਆਪਣੇ ਦਾ ਹੀ ਪੂਰਾ ਪਾਸ ਆ, ਤਾਂ ਹੀ ਮੈਂ ਗਾਹਾਂ ਚ ਹੋਰ ਦਵਾਏ ਚਾਰ ਆਪਣੇ ਪਾਸ ਕਰਕੇ ਮੈਂ ਗਾਹਾਂ ਆਪਦੇ ਭਰਾਵਾਂ ਨੂੰ, ਬਾਪੂ ਨੂੰ, ਸਾਰਿਆਂ ਨੂੰ ਦਵਾਏ ਇਹਨਾਂ ਨੂੰ।
ਅੱਛਾ ਅੱਛਾ, ਇਹ ਬਾਪੂ ਜੀ ਹੋਣਾ ਵੀਰਾਂ ਨੇ ਬਾਅਦ 'ਚ, ਤੁਹਾਡੇ ਤੋਂ ਬਾਅਦ ਇਹ ਦੂਜੇ ਟਰੈਕਟਰ ਆਏ ਆ।
ਹਾਂ, ਸਾਡੇ ਮੇਰੇ ਬਾਅਦ ਆਏ ਆ ਸਾਰੇ ਟਰੈਕਟਰ। ਹਾਂਜੀ ਹਾਂਜੀ ਹਾਂਜੀ।
ਓਕੇ ਓਕੇ। ਤੇ ਸਾਰੇ ਮੇਰੇ ਵੀਰ ਖੁਸ਼ ਹੋ ਤੁਸੀਂ? ਚਲੋ ਸ਼ੁਕਰ ਸ਼ੁਕਰ, ਚੜ੍ਹਦੀ ਕਲਾ ਹੀ ਚਾਹੀਦੀ ਹੈ। ਤੇ ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਵੀਰੇ? ਪਹਿਲਾਂ ਆਪਣਾ ਟਰੈਕਟਰ ਕਦੋਂ ਲਿਆਂਦਾ ਸੀ?
ਤਕਰੀਬਨ ਆਪਣੇ ਵਾਲੇ ਨੂੰ ਹੋ ਗਏ ਆ ਚਾਰ ਪੰਜ ਮਹੀਨੇ ਆਏ ਨੂੰ ਜੀ।
ਚਾਰ ਪੰਜ ਮਹੀਨੇ।
ਹਾਂਜੀ।
ਤੇ ਪੰਜਾਂ ਮਹੀਨੇ ਤੁਹਾਨੂੰ ਇਹਦੇ ਸੰਤੁਸ਼ਟੀ ਹੈ?
ਹਾਂ, ਪੂਰੀ ਸੰਤੁਸ਼ਟੀ ਹੈ ਜੀ। ਵਧੀਆ ਕੰਮ ਕੀਤਾ ਐਨ ਪੂਰਾ, ਜਿੰਨਾ ਕਹਿੰਦੇ ਆ ਉਦੋਂ ਵੱਧ ਹੀ ਕੀਤਾ, ਵਧੀਆ ਐ ਨਹੀਂ ਕੋਈ ਮਾੜੀ ਚੀਜ਼, ਜਿੰਨੇ ਇਹਨੇ ਕਿਹਾ ਉਦੋਂ ਵਧੀਆ ਹੀ ਬਣਾਇਆ ਵਾ ਕੁਛ।
ਲਿਫਟ ਲੁਫਟ ਦਾ ਕਿਵੇਂ ਆ?
ਨਹੀਂ, ਲੈਫਟ ਬਹੁਤ ਵਧੀਆ ਜੀ, ਲੈਫਟ ਜਿੰਨ ਜਿੱਥੇ ਬੰਨ੍ਹਦੇ ਆ ਉੱਥੇ ਖਿੱਚਦਾ ਵਾ, ਐ ਨਹੀਂ ਹੈਗਾ ਵੀ ਹਾਂ ਵੀ ਜਿਵੇਂ ਧੁ ਤੁਣ ਕੇ ਜੇ ਮਾਰੀ, ਉਹ ਚੀਜ਼ ਨਹੀਂ ਹੈਗੀ, ਟਿਕਦੀ ਹੈ ਜਿੱਥੇ ਟਿਕਾ ਦੀ ਟਿਕੂਗੀ ਉਹ।
ਹੂੰ ਹੂੰ ਸੁਪਰ ਸੀਡਰ ਤੇ ਸਭ ਤੋਂ ਜ਼ਿਆਦਾ ਵਜ਼ਨ ਆਪਾਂ ਮੰਨਦੇ ਹਾਂ, ਹਨਾ?
ਹਾਂਜੀ, ਸੁਪਰ ਸੀਡਰ ਦੇ, ਹਾਂਜੀ
ਕਿਉਂਕਿ ਦੂਜੇ ਤਾਂ ਚੱਲ ਟਰਾਲੀ ਦਾ ਵਜ਼ਨ ਵੀ ਤੁਲਮਾ ਹੋ ਜਾਂਦਾ ਉਸ ਹਿਸਾਬ ਦਾ, ਸੁਪਰ ਸੀਡਰ ਤੇ ਪਤਾ ਲੱਗਦਾ ਵੀ ਇਹ ਕੀ ਕਰੂਗਾ।
ਹਾਂਜੀ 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 ਹਾਂਜੀ।
ਵਧੀਆ ਓਕੇ ਰਿਸਪੌਂਸ ਆ।
ਸੁਪਰ ਸੀਡਰ ਤੇ ਵੀ ਪੂਰਾ ਵਧੀਆ ਵਾ, ਯਾਨੀ ਕਿ ਆਪਾਂ ਬਿਨਾਂ ਬੰਪਰ ਤੋਂ ਵੀ ਚਲਾਇਆ ਪਹਿਲਾਂ, ਉਦੋਂ ਵੀ ਉੱਠਦਾ ਨਹੀਂ ਸੀਗਾ।
ਅੱਛਾ, ਠੀਕ ਹੈ।
ਆਮ ਟਰੈਕਟਰ ਅੱਠ ਫੁੱਟੇ ਤੇ ਉੱਠ ਖੜਦਾ, ਸੁਪਰ ਸੀਡਰ ਤੇ ਉੱਠਿਆ ਨਹੀਂਗਾ।
ਹਾਂ, ਉੱਠ ਖੜਦਾ।
ਬਾਕੀ ਲੈਫਟ ਕੰਨੀ ਤਾਂ ਜਮਾਂ ਹੀ ਓਕੇ ਆ, ਵੀ ਕਦੇ ਨਾ ਚੱਕੀ ਹੋਵੇ, ਫੁੱਲ ਭਰ ਕੇ ਵੀ ਚੱਕਦੇ ਰਹੇ ਆ ਅਸੀਂ।
ਵੈਰੀ ਗੁੱਡ।
ਹਾਂਜੀ।
ਤੇ ਆਹ ਅਸੈਸਰੀ ਵੀਰੇ ਬਾਅਦ ਚੋਂ ਲਵਾਈ ਸੀ?
ਇਹ ਅਸੈਸਰੀ ਆਪਾਂ ਲਵਾਈ ਹੈ ਜੀ, ਇਹ ਇਕੱਲੇ ਵੇਟ ਆਏ ਸੀ ਨਾਲ ਇਹਦੇ, ਆਹ ਚੁੱਲ੍ਹਾ ਤੇ ਵੇਟ ਹੀ ਆਏ ਸੀਗੇ।
ਠੀਕ ਹੈ ਜੀ, ਠੀਕ ਹੈ। ਆਹ ਈਜ਼ੀ ਮਿਲ ਜਾਂਦੇ ਇਹਦੇ?
ਹਾਂਜੀ ਹਾਂਜੀ। ਹਾਂ, ਮਿਲ ਜਾਂਦੇ ਜੀ, ਲੁਧਿਆਣੇ ਮਿਲ ਜਾਂਦੇ, ਜਿੰਨੇ ਮਰਜ਼ੀ ਲੈ ਲਓ ਜੀ। ਇਹ ਸ਼ੇਰੇ ਪੰਜਾਬ ਵਾਲਿਆਂ ਦੇ ਮਿਲ ਜਾਂਦੇ, ਜਿੰਨੇ ਮਰਜ਼ੀ ਲੈ ਆਓ ਉਹਨਾਂ ਦੇ।
ਠੀਕ, ਤੇ ਇਹ ਠੀਕ ਹੈ ਵੀਰੇ, ਤੇ ਇਹ ਮੁੜਦੇ ਆ ਨਾਲ?
ਹਾਂ, ਸਭ ਕੁਝ ਮੁੜਦਾ, ਹਾਂਜੀ, ਜੋ ਕਟਾਈ ਕਰਦੇ ਨਾਲ ਮੁੜਦੇ ਆ ਜੀ।
ਫਿਰ ਤਾਂ ਵਧੀਆ ਯਾਰ, ਮੈਂ ਤਾਂ ਕਿਹਾ ਕਿਤੇ ਇਹ ਚੀਜ਼ਾਂ ਕੰਪਨੀ ਵਾਲਿਆਂ ਤੋਂ ਕਿਤੇ ਮਿਲਦੀਆਂ ਨੇ।
ਹਾਂਜੀ, ਆ ਰਹੇ ਘੁੰਮ ਜਾਂਦੇ, ਘੁਮਾ ਲਓ। ਹਾਂ, ਨਹੀਂ ਨਹੀਂ ਮਿਲਦਾ ਜੀ ਸਰ, ਘੁੰਮ ਜਾਂਦੇ ਆ।
ਮੇਰੀ ਹਾਂ।
ਹਾਂ ਜੀ,
ਤੇ ਇਹਦੀ ਮਗਰ ਏਜੰਸੀ ਵਾਲੇ ਵੀਰ, ਜਿਵੇਂ ਆਪਾਂ ਪ੍ਰੋਡਕਟ ਚਲੋ ਹੈ ਤਾਂ ਪਹਿਲਾਂ ਦਾ ਪਹਿਲਾਂ ਇਹ ਆਨਲਾਈਨ ਮਿਲਦੇ ਸੀਗੇ, ਜਿਹੜੀ ਗੱਲ ਤੋਂ ਆਪਣੇ ਜ਼ਿਮੀਂਦਾਰ ਵੀਰ ਡਰਦੇ ਆ।
ਹਾਂ ਹਾਂਜੀ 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 ਹਾਂਜੀ। ਹਾਂਜੀ, ਵੀ ਡੀਲਰ ਘੱਟ ਸੀਗੇ, ਹੈ ਹੀ ਨਹੀਂ ਸੀ ਡੀਲਰ।
ਹਾਂ
ਹੁਣ ਜਾਣੀ ਕਿ ਨਵੇਂ ਡੀਲਰ ਆਏ ਆ ਇਹ 'ਚ ਪੰਜਾਬ 'ਚ, ਕਿਉਂਕਿ ਟਰੈਕਟਰ ਦਾ ਚਲੋ ਇਹ ਫਾਰਮ ਟਰੈਕ ਦਾ ਹੀ ਆ, ਡੀਜੀ ਟਰੈਕ ਹੋ ਗਿਆ, ਫਾਰਮ ਟਰੈਕ ਹੋ ਗਿਆ, ਕਬੋਟਾ ਹੋ ਗਿਆ, ਇਹ ਹੋ ਗਿਆ, ਸਾਰੇ ਇੱਕ ਕੰਪਨੀ ਦੇ, ਹਾਂ, ਸਕਾਟ ਦੇ ਹੀ ਆ।
ਹਾਂ ਹੂੰ ਹਾਂ, ਸਕਾਟ ਦੇ ਆ, ਇੱਕੋ ਜਣੇ ਦੇ ਆ।
ਹਾਂਜੀ, ਇਹ ਪਰ ਥੋੜ੍ਹਾ ਜਿਹਾ ਐਂ ਆ, ਪੰਜਾਬ 'ਚ ਨਹੀਂ ਇਹਨਾਂ ਡੀਲਰ ਸੀਗੇ, ਉਹਦੇ ਕਰਕੇ ਘੱਟ ਸੀਗਾ ਥੋੜ੍ਹਾ ਜਿਹਾ।
ਹੂੰ ਹੂੰ ਘੱਟ ਸੀਗਾ।
ਹਾਂਜੀ।
ਨਹੀਂ ਮਗਰ ਗੱਲਬਾਤ ਸੁਣਦੇ ਆ?
ਹਾਂ, ਗੱਲ ਸੁਣਦੇ ਆ ਜੀ, ਆ ਜਾਂਦੇ ਆ, ਜੋ ਗੱਲ ਆ ਵੀ ਹਾਂ ਇਹ ਸਰਵਿਸ ਕਾਰਨ ਹੋਰ ਕੋਈ ਪੁਰਜਾ ਮਾੜਾ ਮੋਟਾ ਕੋਈ ਆਉਂਦਾ ਵਾ, ਉਨੀ ਇੱਕੀ ਜਿਹੜੇ ਸੁਣਦੇ ਆ।
ਹੂੰ ਸੁਣਦੇ ਆ।
ਹਾਂਜੀ
ਵੈਸੇ ਤਾਂ ਇੰਨਾ ਟਾਈਮ ਝੱਲੇ ਨੇ ਕਰਮ ਵਾਲੇ ਨੇ, ਕੋਈ ਰਿਪੇਅਰ ਕੱਢੀ ਨਹੀਂ।
ਹਾਂ ਹਾਂ ਹਾਂਜੀ ਹਾਂਜੀ
ਜਦੋਂ ਆਪਾਂ ਜ਼ਿਮੀਂਦਾਰ ਵੀਰ ਕੋਈ ਵੀ ਨਵੀਂ ਚੀਜ਼ ਲੈਂਦਾ, ਆਪਣੀ ਕੀ ਆਦਤ ਹੁੰਦੀ ਏ, ਵੀਰ ਭਰਾ ਹੋਰ ਵੀ ਚਾਰ ਇਕੱਠੇ ਜਦੋਂ ਹੁੰਦੇ ਆ ਆਪਾਂ ਆਪਾਂ ਨੂੰ ਇਹ ਹੁੰਦਾ ਵੀ ਇਹਨੂੰ ਤੁੰਨ ਕੇ ਇੱਕ ਵਾਰੀ ਵੇਖੀਏ, ਹੁੰਦਾ ਨਾ ਜਦੋਂ ਆਪਾਂ ਨਵੀਂ ਚੀਜ਼ ਲਿਆਉਣੇ ਆ।
ਹਾਂਜੀ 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 ਹਾਂਜੀ।
ਇਹਨੂੰ ਪੂਰਾ ਜੋ ਕੇ ਦੇਖ ਲਿਆ ਤੁਸੀਂ?
ਪੂਰਾ ਪੂਰਾ ਜੀ, ਅਸੀਂ ਘੱਟ ਤੋਂ ਘੱਟ ਮੈਂ ਤਾਂ ਖੇਤੀ ਥੋੜ੍ਹੀ ਕਰਦਾ ਸੱਤ ਅੱਠ ਕਿੱਲੇ ਦੀ, ਅਸੀਂ ਤਿੰਨ ਚਾਰ ਘਰਾਂ ਦੀ ਕਣਕ ਇਹਦੇ ਨਾਲ ਬੀਜੀ ਆ। ਸਾਰਿਆਂ ਨੂੰ ਮੈਂ ਕਿਹਾ ਵੀ ਤੁਸੀਂ ਬੀਜ ਕੇ ਚਲਾ ਕੇ ਦੇਖੋ ਵੀ ਹਾਂ ਕਿ ਖਿੱਚਦਾ ਕੀ ਕਰਦਾ ਹੈ, ਵੀ ਮੈਂ ਇਕੱਲਾ ਚਲਾਉਣ ਪਤਾ ਹੀ ਲੱਗਣਾ ਹਨਾ।
ਅੱਛਾ, ਹਾਂ, ਵੀ ਆਪਣੇ ਪਾਸ ਹੈ ਵੀ ਆ ਕਿ ਨਹੀਂ ਹੈ।
ਹਾਂ, ਬਸ ਪਾਸ ਹੈਗਾ ਕਿ ਨਹੀਂ ਹੈਗਾ ਵੀ ਆਪਾਂ ਦੇਖੋ ਚਲਾ ਕੇ, ਉਹ ਕਹਿੰਦੇ ਵੀ ਨਹੀਂ ਵਧੀਆ ਚੱਲਦਾ ਪੂਰਾ ਐਨ।
ਹੂੰ ਹੂੰ ਚਲੋ ਵਧੀਆ ਤੇ
ਸਾਰੇ ਟਰੈਕਟਰ ਹੀ ਸੁਪਰ ਸੀਡਰ ਤੇ ਚੱਲੇ ਹੈ ਕਿ ਕਿਉਂਕਿ ਕਿਸੇ ਨੇ ਅੱਗ ਨਹੀਂ ਲਾਈ, ਅਸੀਂ ਸਾਰਿਆਂ ਨੇ ਬਿਨਾਂ ਅੱਗ ਤੋਂ ਹੀ ਕਣਕ ਬੀਜੀ ਆ।
ਵੈਰੀ ਗੁੱਡ, ਵਧੀਆ ਗੱਲ ਹੈ। ਤਾਂ ਸਮੇਂ ਦੇ ਹਿਸਾਬ ਨਾਲ ਵੀਰੇ ਛੱਟਣਾ ਵੀ ਪੈਣਾ।
ਇਹ ਬਾਕੀ ਆ ਮੁੰਡਾ ਇਹਨੇ ਵੀ ਬੀਜੀ ਹੈ, ਇਹ ਵੀ ਲੈ ਕੇ ਗਿਆ ਆਪਣਾ ਟਰੈਕਟਰ।
ਅੱਛਾ, ਕਿਵੇਂ ਰਿਹਾ ਵੀਰੇ?
ਹਾਂ ਇਹ ਹਾਂ, ਹਾਂ,
ਪੂਰਾ ਵਧੀਆ। ਚਲੋ ਟਰੈਕਟਰ ਸਾਰੇ ਵਧੀਆ ਹੁੰਦੇ ਆ, ਬਸ ਆਪਣੀ ਉਹ ਅੱਗੇ ਜਿਵੇਂ ਆਪਾਂ ਗੱਲ ਕਰਦੇ ਸੀਗੇ ਵੀ ਆਪਣੀ ਉਸ ਕਸਵੱਟੀ ਤੇ ਪੂਰਾ ਉਤਰ ਜੇ ਸਮਝੋ ਪਾਸ ਆ।
ਹਾਂਜੀ, ਬਸ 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 ਵੱਡੀ ਗੱਲ ਇਹ ਡੀਲਰ ਸੁਣ ਲਵੇ, ਜਦੋਂ ਆਪਾਂ ਚੀਜ਼ ਲੈ ਲਈ ਵੀ ਆਪਾਂ ਪੈਸੇ ਇੱਕ ਵਾਰ ਲਾਉਂਦੇ ਆ, ਬਹੁਤ ਔਖੇ ਹਰੇਕ ਬੰਦਾ ਲਾਉਂਦਾ ਵਾ, ਗੁੰਜਾਇਸ਼ ਕਿਵੇਂ ਲਾਉਣੀ ਆ ਨਾ, ਪਰ ਜੇ ਡੀਲਰ ਨਾ ਸੁਣੇ ਉਹ 'ਚ ਫਿਰ ਮਨ ਖੱਟਾ ਹੁੰਦਾ ਵਾ ਵੀ ਸੁਣਦਾ ਨਹੀਂ ਨਾ।
ਹਾਂ ਹੂੰ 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 ਬਹੁਤ ਔਖੇ ਵੀਰੇ, ਹਾਂ ਫੇਰ ਔਖਾ ਹੁੰਦਾ।
ਹਾਂ, ਵੀ ਜੇ ਡੀਲਰ ਸੁਣਨੀ ਚਾਹੀਦੀ ਹੈ ਗੱਲ।
ਹੂੰ ਸਹੀ ਗੱਲ ਆ ਆਪਣੀ। ਹਾਂ,
ਹਾਂ,
ਜਦ ਸੁਣ ਲਈ ਫੇਰ ਠੀਕ ਹੈ।
ਉਹੀ ਗੱਲ ਹੁਣ ਆਪਾਂ ਡਾਕਟਰ ਕੋਲ ਜਾਵਾਂਗੇ, ਡਾਕਟਰ ਆਪਾਂ ਨੂੰ ਦਵਾਈ ਦਊਗਾ ਵੀ ਆਹ ਨੁਕਸਾ, ਫੇਰ ਹੀ ਆਪਣੀ ਦਵਾ ਆਪਾਂ ਨੂੰ ਆਰਾਮ ਆਉਣਾ।
ਫੇਰ ਠੀਕ ਆ। ਹੂੰ ਹਾਂ,
ਜੇ ਉਹ ਲਾਰੇ ਲਾਈ ਜਾਊ ਵੀ ਹਾਂ ਯਾਰ ਆਹ ਲੈ ਜਾ ਤੈਨੂੰ ਆਰਾਮ ਆਜੂ, ਆਉਂਦਾ ਨਹੀਂ ਉਹ।
ਆਹੋ, ਫੇਰ ਗੱਲ ਨਹੀਂ ਬਣਨੀ।
ਹਾਂ, ਆਉਂਦਾ ਨਹੀਂ।
ਚਲੋ ਵਧੀਆ।
ਹਾਂਜੀ।
ਇਹ ਦੂਜੇ ਟਰੈਕਟਰਾਂ ਨਾਲ ਵੀਰੇ ਆਮ ਰੇਟ ਦਾ ਕਿੰਨਾ ਕੁ ਦਾ ਫਰਕ ਲੱਗਿਆ ਤੁਹਾਨੂੰ?
ਵੀ ਤਕਰੀਬਨ ਯਾਰ ਮੈਨੂੰ ਤਾਂ ਲੱਖ ਕੁ ਰੁਪਈਏ ਦਾ ਫਰਕ ਲੱਗਿਆ ਵਾ।
ਲੱਗਿਆ ਕਿਉਂਕਿ ਤਾਂ
ਹਾਂਜੀ, ਵੀ ਜਿਹੜੇ ਹਿਸਾਬ ਨਾਲ ਟਾਇਰ ਵੱਡੇ ਆ, ਮੂਹਰਲੇ ਵੀ ਮਗਰਲੇ ਵੀ।
ਹੂੰ ਟਰੈਕਟਰ ਤਾਂ ਵੀਰੇ ਵੱਡਿਆਂ 'ਚ ਹੀ ਆ ਜਾਂਦਾ ਹਨਾ।
ਹਾਂ, ਵੱਡਿਆਂ 'ਚ ਆ ਜਾਂਦਾ ਵਾ ਵੀ ਜਿਵੇਂ।
ਕਾਪੀ ਤੇ ਚਲੋ ਹੁਣ ਜੋ ਸਰਕਾਰ ਦਾ ਚੱਲਦਾ ਉੱਤੇ ਤਾਂ ਆਉਂਦਾ।
ਹਾਂਜੀ, ਕਾਪੀ ਤੇ ਆ, ਹਾਂਜੀ।
ਇਹ ਵੀ ਮੈਂ ਸਵਾਲ ਪੁੱਛਣਾ ਸੀ ਯਾਰ ਵੀਰੇ, ਜਿਵੇਂ ਹੁਣ ਅੱਜ ਕੱਲ੍ਹ ਆਪਣੇ ਵੀਰਾਂ ਦਾ ਹੁੰਦਾ ਹੀ ਆ, ਕਾਪੀ ਤੇ ਤਾਂ ਜੋ ਆਉਂਦਾ ਆਉਂਦਾ, ਕਿਉਂਕਿ ਬਾਅਦ ਚ ਤਾਂ ਸੀ ਆਰ ਡੀ ਦਾ ਕੰਮ ਚੱਲ ਪੈਂਦਾ।
ਹਾਂਜੀ। ਹਾਂਜੀ। ਹਾਂ ਹਾਂਜੀ ਹਾਂਜੀ ਹਾਂਜੀ।
ਇਹ ਉਸ ਦਾਇਰੇ ਤੱਕ ਜ਼ੋਰ ਲਾਉਂਦਾ ਜਿਵੇਂ ਲਾ ਲਓ, ਕਿਉਂਕਿ ਹੁਣ ਆਪਾਂ ਜਦੋਂ
ਮੈਂ ਕਹਿੰਦਾ ਜਿਵੇਂ ਵੀ ਇਹ ਜਿੰਨਾ ਕਾਪੀ ਤੇ ਆਉਂਦਾ ਵੀ ਉਦੋਂ ਤਾਂ ਕਾਫੀ ਵੱਧ ਜ਼ੋਰ ਲਾਉਂਦਾ ਹੈ।
ਹਾਂ, ਕਿਉਂਕਿ ਇਹ ਗੱਲ ਦੱਸਾਂ ਮੈਂ ਕਿਉਂ ਪੁੱਛੀ, ਜਦੋਂ ਸੋਲਾਂ ਦੇ ਟਾਇਰ ਪੈ ਗਏ ਸਮਝੋ ਆਪਣੇ ਦਿਮਾਗ ਤੇ ਦਿਲ 'ਚ ਇਹ ਗੱਲ ਫਿੱਟ ਹੋ ਜਾਂਦੀ ਵੀ ਹੁਣ ਇਹ ਸੱਠ ਆ, ਆਪਾਂ ਐਂ ਹੀ ਸੋਚਦੇ ਹਾਂ ਤੇ ਚਾਹੁੰਦੇ ਵੀ ਆਪਾਂ ਐਂ ਹੀ ਆ।
ਹਾਂ। ਹਾਂਜੀ। ਹਾਂ ਹਾਂਜੀ, ਸੱਠ। ਹਾਂ, ਬਾਕੀ ਐਂ ਆ ਵੀਰੇ, ਜਦੋਂ ਸੋਲਾਂ ਦੇ ਟਾਇਰ ਜੇ ਇੰਜਣ 'ਚ ਤਾਕਤ ਆ ਉਹੀ ਖਿੱਚੂ। ਜੇ ਹੁਣ ਆਪਾਂ ਕਹਿ ਦਈਏ ਵੀ ਛੋਟੇ ਦੇ ਲਾ ਦਾਂਗੇ, ਆਪਣੇ ਜਵਾਕ ਦੇ ਵੱਡੀਆਂ ਚੱਪਲਾਂ ਪਾ ਦਾਂਗੇ, ਉਹ ਗੱਲ ਤਾਂ ਹੋਣੀ ਨਹੀਂ।
ਹਾਂ,
ਜੇ ਜਾਨ ਹੈਗੀ ਆ ਫੇਰ ਹੀ ਖਿੱਚਣਾ ਇਹਨੇ, ਹਨਾ।
ਗੱਲ ਬਣਨੀ ਨੀ। ਹਾਂ, ਫੇਰ ਹੀ ਬਣਨੀ ਆ ਗੱਲ। ਚਲੋ ਵਧੀਆ। ਤੇ ਇਹਦੀ ਸੁਪਰ ਸੀਡਰ ਦੇ ਸੀਡਰ ਤੇ ਸਪੀਡਾਂ ਕਿਵੇਂ ਸੀਗੀਆਂ?
ਸਪੀਡਾਂ ਪੂਰੀਆਂ ਵਧੀਆ ਜੀ।
ਹੈ ਤਾਂ ਇਹ ਤਿੰਨ ਸਪੀਡਾਂ ਜਾਣਾ, ਲੋ ਹਾਈ ਮੀਡੀਅਮ ਹਨਾ।
ਤਿੰਨ, ਹਾਂਜੀ। ਲੋ, ਹਾਈ, ਮੀਡੀਅਮ, ਹਾਂਜੀ।
ਤੇ ਚਲਾਉਣ ਚ ਵੀਰੇ ਕਿੱਦਾਂ ਵਾ?
ਨਹੀਂ, ਚਲਾਉਣ 'ਚ ਤਾਂ ਪੂਰਾ ਵਧੀਆ ਵੀਰੇ, ਐਨ ਉੱਤੇ ਬੈਠਣ ਬੂਠਣ ਨੂੰ ਐ ਵਧੀਆ ਆਰਾਮਦਾਇਕ ਆ।
ਵੀ ਵੀ ਕੰਮ ਗੇਰਾਂ ਗੁਰਾਂ ਦਾ ਕੋਈ ਕੁਛ ਕੈੜਾ ਆ ਤਾਂ ਨਹੀਂ ਹੈਗਾ?
ਨਹੀਂ, ਕਿਹੜਾ ਕੁਛ ਨੀ ਗਾ, ਪੂਰੇ ਆਰਾਮ ਨਾਲ ਗੇਅਰ ਪੈਂਦੇ ਆ। ਕਲੱਚ ਕਲੁੱਚ ਐਨ ਸਹੀ ਆ, ਸਟਾਰਟਿੰਗ।
ਚਲੋ ਵਧੀਆ। ਇਹਨੂੰ ਕੋਈ ਪਾਣੀ ਤੋਂ ਤਾਂ ਨਹੀਂ ਕੋਈ ਝੰਜਟ ਹੈਗਾ? ਧੋ ਧਾ ਲੈਂਦੇ ਹੋ ਘਰੇ?
ਨਹੀਂ, ਘਰੇ ਘਰੇ ਹੀ ਧੋਨੇ ਆ ਜੀ।
ਕਈ ਟਰੈਕਟਰਾਂ ਦੇ ਨਾ ਹੁੰਦਾ ਅਹ ਆਪਣੇ ਵਾਇਰਿੰਗ ਦਾ ਸਵਿੱਚ ਤੋਂ ਹਿਸਾਬ ਕਿਤਾਬ ਹੈ।
ਨਹੀਂ, ਇਹਦਾ ਕੋਈ ਇਹਦਾ ਬੰਦ ਫਿਰ ਚੋਕ ਤੋਂ ਹੁੰਦਾ ਨਾ।
ਹਾਂ, ਵੀ ਇਹਦਾ ਕੋਈ ਐਸਾ ਕੋਈ ਫੰਡਾ ਤਾਂ ਨਹੀਂ?
ਹਾਂ, ਚੋਕ ਤੋਂ ਬੰਦ ਹੁੰਦਾ ਇਹ। ਨਹੀਂ, ਹੈ ਨਹੀਂ ਕੋਈ ਇਹੋ ਜਿਹਾ ਇਹ 'ਚ।
ਕੁੱਲ ਮਿਲਾ ਕੇ ਨਾ ਮੇਰੇ ਵਰਗੇ ਵੀਰ ਵੀ ਜਿਹੜੇ ਯੂਟਿਊਬਰ ਵੀ ਹੁੰਦੇ ਲਾ ਲਓ ਜਾਂ ਵੇਖਣ ਵਾਲੇ ਵੀਰ ਵੀ, ਉਹ ਭਾਲਦੇ ਹੁੰਦੇ ਮਸਾਲਾ।
ਹਾਂਜੀ ਹਾਂਜੀ।
ਮਸਾਲੇ ਦਾ ਮਤਲਬ ਕੀ ਵੀ ਇਹਦੇ 'ਚ ਕੋਈ ਤੁਹਾਨੂੰ ਨੁਕਸ ਲੱਗਦਾ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਕੋਈ ਲੱਗਦਾ ਤੁਹਾਨੂੰ ਇਹ 'ਚ ਕੋਈ ਫਾਲਟ?
ਨਹੀਂ, ਕੋਈ ਨੁਕਸ ਮੈਨੂੰ ਤਾਂ ਕੋਈ ਲੱਗਿਆ ਨਹੀਂ ਬਾਈ।
ਜਿਵੇਂ ਨੁਕਸ ਕੱਢਣ ਵਾਲੇ ਹੁੰਦੇ ਨਾ ਵੀ ਚਾਹੀਦੀ ਚੀਜ਼ 'ਚ ਵੀ ਕੱਢ ਦੇਣਾ ਹੁੰਦਾ, ਵੀ ਤੁਹਾਨੂੰ ਕੋਈ ਲੱਗਦਾ ਇਹਦੇ 'ਚ?
ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ, ਮੈਨੂੰ ਹਜੇ ਤਾਈਂ ਤਾਂ ਕੋਈ ਲੱਗਿਆ ਨਹੀਂ, ਜਿੱਦਾਂ ਆਪਾਂ ਚਲਾਇਆ ਵਧੀਆ, ਉਹ ਵਧੀਆ ਚੱਲਦਾ ਪੂਰਾ ਐਨ ਫਸਟ ਕਲਾਸ।
ਚਲੋ ਹੂੰ, ਚਲੋ ਸ਼ੁਕਰ ਆ ਰੱਬ ਦਾ।
ਹਾਂਜੀ। ਬਾਕੀ ਸਾਡੇ ਬਾਕੀ ਬੰਦਿਆਂ ਨੂੰ ਪੁੱਛ ਲਓ।
ਹਾਂ, ਇਹ ਟਰੈਕਟਰ ਕਿਹੜੇ ਕਿਹੜੇ ਵੀਰਾਂ ਦਾ ਇੱਥੋਂ ਆਪਣੇ?
ਹਾਂ, ਦੱਸੋ ਬਈ।
ਆਇਓ ਬਾਪੂ ਜੀ, ਸਤਿ ਸ਼੍ਰੀ ਅਕਾਲ।
ਆ ਜਾਓ, ਨੇੜੇ ਨੂੰ ਆ ਜਾਓ।
ਹਾਂਜੀ ਹਾਂਜੀ। ਬਸ
ਬਾਪੂ ਜੀ, ਟਰੈਕਟਰ ਕਿਵੇਂ, ਚੜ੍ਹਦੀ ਕਲਾ ਪੂਰਾ,
ਸਾਨੂੰ ਮੈਂ ਪੂਰਾ ਹੀ, ਸਾਡੇ ਤਾਂ ਪੂਰਾ ਫਿੱਟ ਆ।
ਖੁਸ਼ ਹੋ?
ਹਾਂ, ਖੁਸ਼ ਹਾਂ ਪੂਰੇ, ਬਾਗੋ ਬਾਗ ਆ।
ਚਲੋ ਚਲੋ,
ਮੁੰਡਿਆਂ ਦੀ ਆਸ਼ਾ ਪੂਰੀ ਹੋ ਗਈ।
ਅੱਛਾ,
ਗਏ ਤਾਂ ਅਸੀਂ ਪਹਿਲਾਂ ਵੀ ਸੀਗੇ, ਸਿੱਧੀ ਗੱਲ ਆ।
ਹਾਂ
ਇਹਦੀ ਤੇ ਆਪਣੇ ਪੋਤੇ ਦੀ ਮਿਹਰਬਾਨੀ ਹੈ ਸਾਰੀ।
<laughs>
ਇਹ ਫਿਰ ਕਹਿੰਦੇ ਵੀ ਲੈਣਾ ਹੀ ਆ, ਰੱਖਦੇ ਫੱਟੇ।
ਹਾਂ
ਅਸੀਂ ਤਾਂ ਬੈਠੇ ਹਾਂ, ਅਸੀਂ ਤਾਂ ਕਹਿੰਦਾ ਵੀ ਚੱਕ ਲੈ ਲਓ।
ਹਾਂ, ਹਾਂਜੀ, ਹੂੰ,
ਸਾਡੇ ਵੀ ਪਸੰਦ ਆ ਗਿਆ। ਪੀਲੇ ਵੀ ਖੜੇ ਸੀ, ਪਰ ਅਸੀਂ ਨੀਲੇ ਰੰਗ ਤੇ ਖੁਸ਼ ਸੀ।
ਹਾਂ।
ਸਾਨੂੰ ਨੀਲਾ ਰੰਗ ਹੀ ਮਿਲ ਗਿਆ ਸਾਰਿਆਂ ਨੂੰ।
ਬਾਪੂ ਜੀ, ਸ਼ੁਰੂ ਤੋਂ ਆਪਣੇ ਹੁੰਦਾ ਨਾ ਘਰਾਂ 'ਚ ਨੀਲਾ, ਆਪਾਂ ਪਹਿਲਾਂ ਵੀ ਟਰੈਕਟਰ ਨੀਲੇ
ਹਾਂਜੀ ਹਾਂਜੀ।
ਆ ਪਹਿਲਾਂ ਫੋਰਡ ਜ਼ਿਆਦਾ ਚਲਾਏ ਕਰਕੇ ਆ।
ਹੀ ਜਾ। ਹਾਂ,
ਫੋਰਡ ਵੀ ਚਲਾਏ, ਫੋਰਡ ਹੀ ਰੱਖੇ ਆ ਪਹਿਲਾਂ।
ਹਾਂਜੀ ਹਾਂਜੀ। ਤੁਸੀਂ ਬਾਪੂ ਜੀ ਆਪਦੀ ਸੰਭਾਲਾ 'ਚ ਕਿਹੜਾ ਕਿਹੜਾ ਟਰੈਕਟਰ ਚਲਾਇਆ?
ਮੈਂ ਤਾਂ ਬਈ ਵੀਹ ਗਿਆਰਾਂ ਵੀ ਚਲਾਇਆ, ਜਿਹਨੂੰ ਪੱਚੀ ਗਿਆਰਾਂ ਹੁਣ ਕਹਿਣ ਲੱਗ, ਪਹਿਲਾਂ ਵੀਹ ਗਿਆਰਾਂ ਵੀ ਚਲਾਇਆ ਤੇ ਦੂਜਾ ਵੀ ਚਲਾਇਆ ਉਹ ਆਪਣੇ ਕੀ ਇੰਟਰ ਜਿਹੜਾ ਚਾਰ ਸੌ ਚੌਂਤੀ, ਉਹ ਵੀ ਚਲਾਇਆ।
ਹਾਂਜੀ, ਅੱਛਾ ਜੀ, ਇੰਟਰਨੈਸ਼ਨਲ। ਅੱਛਾ ਜੀ, ਠੀਕ।
ਚੌਂਤੀ ਜਾਨ ਬੜੀ ਸੀ, ਲੰਬਾ ਬੜਾ ਸੀ, ਮੂਹਰੇ ਉੱਠੇ ਨਹੀਂ ਸੀ ਕਦੇ ਨਾ, ਉਹ ਨਹੀਂ ਤਵਿਆ ਟਰਾਲੀ ਤੋਂ ਉੱਠਦਾ ਜਮਾਂ ਹੀ ਨਹੀਂ ਸੀ।
ਅੱਛਾ ਜੀ, ਚਲੋ।
ਉਹ ਵੀ ਚਲਾਇਆ, ਫਿਰ ਵੀਹ ਗਿਆਰਾਂ ਵਿੱਚ ਲਾਇਆ।
ਹੂੰ ਹੂੰ
ਤੇ ਫਿਰ ਅਸੀਂ ਆਹ ਮੈਂ ਤੁਹਾਨੂੰ ਕਹੀਏ ਫੋੜ ਰੱਖੇ ਦੋ ਫੋੜਾਂ ਵਾਲੇ, ਵਧੀਆ ਮੇਰਾ ਮਨ ਬਣ ਗਿਆ ਸੀ।
ਹੂੰ
ਹੁਣ ਹੁਣ ਸਾਡਾ ਫੋੜ ਦੇਣ ਦਾ ਇਰਾਦਾ ਕੋਈ ਨਹੀਂ ਸੀ।
ਓਕੇ। ਹੂੰ
ਜਦ ਇਹਨਾਂ ਨੇ ਉੱਥੇ ਰਿਹਾਇਸ਼ ਹੀ ਬਣਾ ਲਈ, ਬਾਪਾ ਹੀ ਦੇ ਦਿਓ, ਉਹ ਫਿਰ ਦੇ ਤਾਂ ਘਰ ਬਾਅਦ ਨੂੰ ਵੀ ਦੇਖਿਆ ਨਹੀਂ।
ਫਿਰ ਚੱਕ ਤੇ ਫੱਟੇ ਹੈਂ।
ਛੋਟਾ ਫੋਰਡ ਦੇ ਕੇ ਵੱਡਾ ਲੈ ਆਂਦਾ।
ਐਂ ਹੀ ਹੁੰਦਾ। ਹਾਂ, ਹੈ ਤਾਂ ਇਹ ਵੀ ਫੋੜ ਹੀ ਆ ਇੱਕ ਹਿਸਾਬ ਦਾ।
ਬੜਾ ਲੈ ਆਂਦਾ।
ਬਾ ਫੋੜ ਹੀ ਆ ਉਹੀ ਰਾ,
ਹੋਰ ਹੀ ਆ।
ਹਾਂ, ਲੁੱਕ ਲੱਕ ਸਭ ਕੁਛ।
ਹਾਂ ਉਹਨਾਂ ਦਾ ਹੀ ਆ। ਹਾਂ
ਜ਼ਿਆਦਾ ਤਾਂ ਹੁੰਦਾ ਆਪਣੇ ਜ਼ਿਮੀਂਦਾਰ ਵੀਰਾਂ ਨੂੰ ਵੀ ਇਹਦਾ ਹਿਸਾਬ ਕਿਤਾਬ ਵੀ ਸੋਹਣਾ ਲੱਗੇ ਟਰੈਕਟਰ।
ਹਾਂ, ਸੋਹਣਾ ਲੱਗੀ।
ਸੋਹਣੇ ਵੱਲੋਂ ਕੋਈ ਕਮੀ ਨਹੀਂ, ਕਿਉਂਕਿ ਸੋਹਣੇ ਲੱਗਦੇ ਆ ਖੜੇ ਵੀ।
ਹਾਂ, ਨਹੀਂ ਸੋਹਣੇ ਕਰਨੀ ਕੋਈ। ਹਾਂ, ਲਾਈਟਾਂ ਲੂਟਾਂ ਚਾਨਣ ਚੂਨਣ ਸਭ ਕੁਛ ਵਧੀਆ ਵਾ, ਐ ਨਹੀਂ ਹਰ ਇੱਕ ਪਾਸੇ ਉੱਤੇ ਬੈਠਾ ਸੋਹਣਾ ਲੱਗਦਾ ਬੰਦਾ।
ਹੂੰ ਹਾਂ, ਵੀ ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ ਹੈਗੀ ਵੀ ਜੇ ਆਪਾਂ ਕਹਿ ਦਈਏ ਵੀ ਇੱਕ
ਹਾਂ ਹਾਂਜੀ,
ਇਹ ਠੀਕ ਹੈ।
ਪਰ- ਹਾਂ ਇੱਕ ਪਰਸੈਂਟ ਦੀ ਵੀ ਜੇ ਆਪਾਂ ਕਹੀਏ।
ਮੈਂ
ਆਹ ਛਤਰੀ ਛੁਤਰੀ ਇਹ ਤਾਂ ਬਾਅਦ ਚ ਲੱਗੀਆਂ ਨੇ।
ਇਹ ਸਭ ਬਾਅਦ ਚੋਂ ਲਵਾਈਆਂ ਜੀ ਆਪਾਂ।
ਇਹ ਲਵਾਈਆਂ ਜੀ ਆਪ।
ਇਹ ਉਹ ਪਹਿਲਾਂ ਉਹ ਕੱਪੜੇ ਦੀ ਛਤਰੀ ਨਾਲ ਦਿੱਤੀ ਇਹਨਾਂ ਨੇ, ਉਹ ਉਹ ਆਪਾਂ ਬਾਕੀ ਸਾਰਾ ਕੁਝ ਆਪਾਂ ਲਵਾਇਆ ਬਾਅਦ ਚ।
ਠੀਕ ਆ ਵੀਰੇ, ਠੀਕ ਆ।
ਉਹ ਟਰੈਕਟਰ ਉਵੇਂ ਹੀ ਆ ਜਿਵੇਂ ਆਇਆ ਵਾ, ਉਹ ਉਵੇਂ ਹੀ ਆ ਜੀ।
ਉਹ ਨਵਾਂ ਹਲੇ ਜਮਾਂ ਹੀ।
ਹਾਂਜੀ, ਉਹ ਹੁਣੇ ਹੀ, ਉਹ ਤਾਂ ਮੈਂ ਕਹਿੰਦਾ ਦੋ ਕੁ ਮਹੀਨੇ ਹੋਏ ਆਏ ਨੂੰ, ਡੇਢ ਮਹੀਨੇ।
ਅੱਛਾ, ਇਹਦੇ ਨਾਲ ਹਲੇ।
ਇਹ ਆਹ ਮੁੰਡੇ ਦਾ ਆਪਣੇ ਆਇਆ ਪਾਲਿਆ,
ਕੀ ਗੱਲ ਵੀਰ, ਤੂੰ ਪਿੱਛੇ ਪਿੱਛੇ ਰਹਿਣਾ ਹੈ?
ਆ ਜਾ ਨੇੜੇ ਹੋ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ।
ਠੀਕ ਹੈ, ਵਧੀਆ।
ਇਹ ਵੀਰੇ ਵੱਲ ਦੇਖ ਕੇ ਆਪਣੇ ਪਿੰਡਾਂ 'ਚ ਹੁੰਦਾ ਐ ਹੀ ਆ ਵੀ ਜਿਵੇਂ ਮੈਂ ਕੋਈ ਚੀਜ਼ ਲੈ ਲਈ, ਬਾਅਦ ਚ ਆਪਾਂ ਪੁੱਛਣਾ ਦੱਸਣਾ ਹੁੰਦਾ ਹਨਾ ਵੀ
ਹਾਂਜੀ ਹਾਂਜੀ ਵੀਰੇ।
ਹਾਂਜੀ ਹਾਂਜੀ।
ਕਿਵੇਂ ਆ ਕਿਵੇਂ ਨਹੀਂ। ਤੁਸੀਂ ਦੇਖਿਆ ਸੀ ਵੀਰੇ ਦਾ ਟਰੈਕਟਰ ਚਲਾ ਕੇ ਵੀ ਕਿ ਵੀ ਪਹਿਲਾਂ ਚੈੱਕ ਕਰਕੇ ਹਨਾ?
ਹਾਂ ਵੀਰੇ, ਦੇਖ ਕੇ ਲਿਆ ਸੀ, ਵਧੀਆ ਰਿਸਪਾਂਸ ਆ। ਹਾਂਜੀ। ਪਹਿਲਾਂ ਸਾਡੇ ਕੋਲ ਅਰਜਨ ਸੀਗਾ ਪੰਜ ਸੌ ਪਚਵੰਜਾ, ਫਿਰ ਅਸੀਂ ਮਨ ਬਣਾ ਲਿਆ ਵੀ ਇਹੀ ਲੈਣਾ।
ਹਾਂਜੀ, ਤੇ ਵਧੀਆ। ਇਹ ਉਦੋਂ ਜਦੋਂ ਦਾ ਲਿਆਂਦਾ, ਇਹਦੇ ਨਾਲ ਕੋਈ ਇੰਪਲੀਮੈਂਟ ਤੁਸੀਂ ਚਲਾ ਕੇ ਦੇਖੇ?
ਨਹੀਂ, ਅਸੀਂ ਨਹੀਂ ਕੋਈ ਚਲਾਈ ਵੀਰੇ ਹਾਲੇ, ਅਸੀਂ ਇਕੱਲੇ ਹਲ ਹੀ ਚਲਾਇਆ ਬਸ।
ਹਲੇ ਚਲਾਉਣੇ ਆ ਕੱਲੇ ਹਲ ਹੀ। ਹਲ ਜਿੰਨੇ ਕ ਆਪਾਂ ਨੂੰ ਕਹਿ ਦਿੰਨੇ ਆ ਉਸ ਹਿਸਾਬ ਨਾਲ ਖਿੱਚਦਾ ਕਿ ਨਹੀਂ?
ਹਾਂਜੀ, ਤੇਰਾਂ ਹਲ ਨੇ ਵਧੀਆ ਖਿੱਚਦਾ ਪੂਰੇ।
ਚਲੋ ਵਧੀਆ। ਫੋਰ ਬਾਈ ਫੋਰ ਦਾ ਵੀਰੇ ਕਿੰਨਾ ਕੁ ਫਾਇਦਾ? ਜਿਵੇਂ ਹੁਣ ਸਾਰੇ ਵੀਰ ਆਪਾਂ ਫੋਰ ਬਾਈ ਫੋਰ ਹੀ ਲੈਂਦੇ ਹਾਂ, ਤੁਸੀਂ ਵੀ ਹੋਣੀ ਚਲੋ ਇੱਧਰ ਸ਼ਿਫਟ ਹੋਏ ਹੋ ਪਹਿਲਾਂ।
ਯਾਰ ਫੋਰ ਬਾਈ ਫੋਰ ਦਾ ਜਾਣੀ ਕਿ ਮੇਰੇ ਹਿਸਾਬ ਨਾਲ ਤਾਂ ਯਾਰ ਚਾਲੀ ਪਰਸੈਂਟ ਹੀ ਫਰਕ ਆ।
ਚਾਲੀ ਪਰਸੈਂਟ।
ਹਾਂ, ਕਿਉਂਕਿ ਜਦੋਂ ਆਪਾਂ ਬਿਨਾਂ ਫੋਰ ਬਾਈ ਫੋਰ ਤੋਂ ਹੀ ਮੈਂ ਚਲਾ ਕੇ ਦੇਖਿਆ ਵਾ, ਟਰੈਕਟਰ ਸਲਿੱਪ ਕੱਢਣ ਆਏ ਤਾਂ ਫੋਰ ਬਾਈ ਫੋਰ ਵਾਲੇ ਸਲਿੱਪ ਵਾਲਾ ਦਾ ਮਤਲਬ ਹੀ ਨਹੀਂ, ਉਹ ਤਾਂ ਚੱਕਿਆ ਹੀ ਜਾਂਦਾ ਵੀ ਸਲਿੱਪ ਮਾਰਨਾ ਕੀ ਹੈ।
ਹੂੰ ਹੂੰ ਫਿਰ ਇੱਕ ਹਿਸਾਬ ਦਾ ਇੱਕ ਟਰੈਕਟਰ ਨਾਲ ਹੋਰ ਐਡ ਹੋ ਜਾਂਦਾ।
ਹਾਂ, ਵੀ ਸਲਿੱਪ ਵਾਲਾ ਸਿਸਟਮ ਹੀ ਨਹੀਂ ਹੈਗਾ ਫਿਰ।
ਇਹਦੇ ਵੀਰੇ ਐਵਰੇਜ ਦੇਣ ਦਾ ਕਾਰਨ ਵੀ ਇਹੀ ਨਾ ਹੋਊਗਾ ਵੀ ਟਰੈਕਟਰ ਸੌਖਾ ਰਹਿੰਦਾ
ਹਾਂ, ਫੋਰ ਬਾਈ ਫੋਰ ਤੇ ਫਰਕ ਰਹਿੰਦਾ ਬਾਈ, ਇੰਜਣ ਡਾਲਾ ਰਹਿੰਦਾ ਵਾ, ਸਲਿੱਪ ਨਹੀਂ ਮਾਰ, ਸਲਿੱਪ ਨਾਲ ਐਵਰੇਜ ਘਟਣੀ ਹੈ।
ਹਨਾ? ਹਾਂ।
ਜੋ ਐਵਰੇਜ ਘਟੂ ਨਹੀਂ ਗੀ, ਸਲਿੱਪ ਨਹੀਂ ਮਾਰੂ ਤਾਂ ਆਪੇ ਇੰਜਣ ਨੇ ਉਹ ਜਿਹਾ ਕੋਈ ਰੇਸ ਤੇ ਚੱਲੀ ਜਾਣਾ ਵਾ।
ਹੂੰ ਟਰੈਕਟਰ ਦੀ ਬਿਲਡ ਕੁਆਲਿਟੀ ਕਿੱਦਾਂ ਲੱਗੀ ਤੁਹਾਨੂੰ ਵੀ ਇਹਦੀ ਲੋਹੇ ਦੀ ਕੁਆਲਿਟੀ?
ਯਾਰ ਟਰੈਕਟਰ ਨੂੰ ਹੈਵੀ ਬਹੁਤ ਬਣਾਇਆ ਹੈ ਵਜਨ ਵਜਨ ਦੇ ਹਿਸਾਬ ਨਾਲ, ਜਿਵੇਂ ਸ਼ੋਅ ਸ਼ਾ ਵਧੀਆ ਵਾ, ਐ ਨਹੀਂ ਹੈਗਾ ਵੀ ਉਹੀ ਹਲਕੀ ਚੀਜ਼ ਆ ਕੋਈ, ਹਲਕੀ ਨਹੀਂ, ਸਾਰਾ ਕੁਝ ਹੈਵੀ ਲਾਇਆ ਹੋਇਆ ਵਾ।
ਹੂੰ
ਜਿਵੇਂ ਆ ਵੇਟ ਨਾਲ ਆ, ਆਹ ਅੱਸੀ ਕਿਲੋ ਦਾ ਤਾਂ ਆਹੀ ਆ, ਫਿਰ ਆਹ ਪੰਤਾਲੀ ਪੰਤਾਲੀ ਕਿਲੋ ਦੀਆਂ ਪਲੇਟਾਂ ਵਾ।
ਠੀਕ। ਹੂੰ ਹੂੰ ਇਹ ਤਾਂ ਨਾਲ ਹੀ ਮਿਲੀਆਂ ਸੀ ਨਾ।
ਵੀ ਇਹ ਨਾਲ ਆ ਜੀ। ਹਾਂਜੀ, ਇਹ ਨਾਲ ਆ।
ਚਲੋ ਵਧੀਆ, ਕਿਉਂਕਿ ਫੋਰ ਬਾਈ ਫੋਰ ਟਰੈਕਟਰ ਤੁਸੀਂ ਜਿਵੇਂ ਸ਼ਾਇਦ ਆਉਂਦੇ ਦੱਸਿਆ, ਮੇਰੀਆਂ ਵੀਡੀਓ ਦੇਖਦੇ ਹੋਗੇ, ਇਸ ਗੱਲੋਂ ਵਧੀਆ ਕੰਪਨੀ ਫੋਰ ਬਾਈ ਫੋਰ ਨਾ, ਨਹੀਂ ਤੇ ਕਈ ਕੰਪਨੀਆਂ ਕੁਝ ਨਹੀਂ ਦਿੰਦੀਆਂ।
ਹਾਂਜੀ ਹਾਂ ਹਾਂਜੀ, ਦਿੰਦੀਆਂ ਨਹੀਂ, ਦਿੰਦੀਆਂ ਨਹੀਂ, ਕਿਉਂਕਿ ਫੋਰ ਬਾਈ ਫੋਰ ਨੂੰ ਜ਼ਰੂਰੀ ਲੋੜ ਆ ਜੀ ਇਹਦੀ।
ਜ਼ਰੂਰੀ ਆ, ਹਾਂ, ਕਿਉਂਕਿ ਅਗਲਾ ਹਿੱਸਾ ਕੰਮ ਹੀ ਤਾਂ ਕਰੂ ਜੇ ਅੱਗੇ ਵੇਟ ਹੋਊ,
ਹਾਂਜੀ ਹਾਂ, ਵੇਟ ਉਹਨੇ ਤਾਂ ਚੱਕਿਆ ਜਾਣਾ, ਉਹਦਾ ਫਾਇਦਾ ਨਹੀਂ ਕੋਈ।
ਉਹਦਾ ਫਾਇਦਾ ਕੋਈ ਨਹੀਂ।
ਹਾਂਜੀ ਹਾਂਜੀ,
ਬਾਕੀ ਡੀਜ਼ਲ ਖਰਚਾ ਵੀ ਲੋਟ ਹੈ ਵੀਰੇ, ਬਹੁਤ ਘੱਟ।
ਡੀਜ਼ਲ ਖਰਚਾ ਲੋਟ।
ਹਾਂ, ਛੇ ਸੱਤ ਲੀਟਰ ਖਾਂਦਾ ਜੀ।
ਕਿਉਂਕਿ ਸ- ਇਹਨਾਂ ਨੇ ਡੀਜ਼ਲ ਸੇਵਰ ਪਲੱਸ ਲਿਖਿਆ
ਹਾਂ, ਉਹਦੇ ਕਰ।
ਹੂੰ
ਸਭ ਤੋਂ ਵੱਡਾ, ਕਿਉਂਕਿ ਜੇ ਡੀਜ਼ਲ ਘੱਟ ਖਾਂਦਾ ਵੀਰ ਜੀ ਤਾਂ ਹੀ ਕੰਪਨੀ ਅਥਾਰਟੀ ਹੈ ਲਿਖਣ ਦੀ, ਨਹੀਂ ਤਾਂ ਕੋਈ ਨਹੀਂ ਲਿਖ ਸਕਦਾ, ਹਨਾ।
ਹੂੰ ਹੂੰ ਨਹੀਂ ਤਾਂ ਉੱਦਾਂ ਆਪਾਂ ਲਿਖ ਨਹੀਂ ਸਕਦੇ ਹਨਾ। ਚਲੋ ਵਧੀਆ।
ਜਾਣੀ ਕਿ ਸਾਰਿਆਂ ਨੇ ਸਾਰੇ ਟਰੈਕਟਰ ਚਲਾ ਚਲਾ ਦੇਖਿਆ, ਇਹ ਨਹੀਂ ਹੈਗਾ ਕੋਈ ਨਹੀਂ ਚਲਾਉਣ ਵਾਲਾ।
ਜਿੰਨੇ ਕ ਜਿੰਨੇ ਕ ਆਪਾਂ ਮੰਨੀਏ ਵੀ ਨਵੇਂ ਟਰੈਕਟਰਾਂ ਨਾਲੋਂ, ਜਿਵੇਂ ਮਹਿੰਗੇ ਬ੍ਰਾਂਡਾਂ ਨਾਲੋਂ
ਹੂੰ ਹੂੰ
ਠੀਕ ਆ, ਕੋਸਟਲੀ ਵੀ ਪੈਸਿਆਂ ਨਾਲ ਠੀਕ ਆ, ਤੇ ਜ਼ਿਮੀਂਦਾਰ ਨੂੰ ਸੀ ਆਰ ਡੀ ਟਰੈਕਟਰ ਤਾਂ ਹਲੇ ਨਹੀਂ।
ਹੂੰ ਵੀ ਪੈਸਿਆਂ ਦੇ ਹਿਸਾਬ ਨਾਲ ਵੀ ਓਕੇ ਆ। ਨਹੀਂ, ਉਹ ਮੈਂ ਕੱਲ੍ਹ ਹੀ ਹਲੇ ਵੀਡੀਓ ਸ਼ੂਟ ਇੱਕ ਕਰਕੇ ਆਇਆ ਜ਼ਿਮੀਦਾਰ ਵੀਰ ਦੀ ਆਈ, ਸੀ ਆਰ ਡੀ ਵੀ ਉਸੇ ਵੀਰ ਕੋਲ ਹੀ ਆ ਤੇ ਦੂਜਾ ਵੀ, ਤੇ ਉਹ ਕੰਮ ਨਹੀਂ ਫਿੱਟ ਉਹਦੇ ਆਇਆ।
ਤੇ ਇੱਕ ਜਿਹੜੇ ਹੋਰ ਕਈ ਟਰੈਕਟਰ ਆਉਂਦੇ ਕੰਪਨੀਆਂ ਨੇ ਅੱਜ ਕੱਲ, ਜਿਵੇਂ ਸ਼ੋਆਂ ਰਬੜ ਦੀਆਂ ਲਾਤੀਆਂ, ਫਾਈਬਰ ਦੀਆਂ, ਉਹ 'ਚ ਬੜੀ ਪ੍ਰੋਬਲਮ ਆ ਰਹੀ ਆ।
ਹੂੰ ਹੂੰ ਹੂੰ
ਉਹ ਥੋੜੇ ਟਾਈਮ ਬਾਅਦ ਉੱਤੋਂ ਤਿੜਨ ਲੱਗ ਜਾਂਦੀ ਆ। ਮਤਲਬ ਇਹ ਟਰੈਕਟਰ ਦੀ ਸ਼ੋ ਜੇ ਦੇਖੀਏ ਆਪਾਂ ਲੋਹੇ ਦੀ ਆ, ਤੇ ਟੁੱਟੇ ਭੱਜੇ ਦਾ ਡਰ ਕੋਈ ਨਹੀਂ, ਜੇ ਕੁਝ ਵੱਜ ਵੀ ਗਿਆ ਤੇ ਫਾਈਬਰ ਦੇ ਉੱਤੇ ਟੁੱਟੇ ਭੱਜੇ ਦੇ ਉੱਤੇ।
ਹੂੰ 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 ਵੀ ਨਿੱਗਰ ਆ।